ਰਹੀਮ। ਮੈਂ ਸਾਰੇ ਮਲੇਰਕੋਟਲੇ ਔਰ ਪੰਜਾਬ ਦੇ ਮੁਸਲਮਾਨਾਂ ਨੂੰ ਰਿਕੁਐਸਟ ਔਰ ਗੁਜ਼ਾਰਿਸ਼ ਕਰਦਾ, ਜੁਮੇ ਨੂੰ ਗਿਆਰਾਂ ਤਰੀਕ ਨੂੰ ਬਾਅਦ ਨਮਾਜ਼ ਜੁਮਾ ਸਰਹੰਦੀ ਗੇਟ ਆਪਣਾ ਸਾਰੀਆਂ ਮਾਵਾਂ ਭੈਣਾਂ ਨੂੰ ਔਰ ਨੌਜਵਾਨਾਂ ਨੂੰ ਔਰ ਸਬਜ਼ੀ ਮੰਡੀ ਵਾਲਿਆਂ ਨੂੰ ਰਿਕੁਐਸਟ ਔਰ ਗੁਜ਼ਾਰਿਸ਼ ਕਰਦਾ, ਸਾਰੇ ਬਾਜ਼ਾਰ ਨੂੰ, ਮਲੇਰਕੋਟਲੇ ਦੇ ਹਰ ਤਨਜ਼ੀਮ ਨੂੰ ਅਸੀਂ ਰਿਕੁਐਸਟ ਔਰ ਗੁਜ਼ਾਰਿਸ਼ ਕਰਦੇ ਹਾਂ ਕਿ ਸਾਰਾ ਮਲੇਰਕੋਟਲਾ ਜੁਮੇ ਤੋਂ ਬਾਅਦ ਅਸਰ ਦੀ ਨਮਾਜ਼ ਤੱਕ ਬੰਦ ਹੋਣਾ ਚਾਹੀਦਾ ਔਰ ਕਾਲੀਆਂ ਪੱਟੀਆਂ ਬੰਨ੍ਹ ਕੇ ਆਪਣੇ ਜਾਤੀ ਤੌਰ ਤੇ ਤੁਸੀਂ ਆਪਣੇ ਸਾਰੇ ਜਾਤੀ ਤੌਰ ਤੇ ਕਾਲੀਆਂ ਪੱਟੀਆਂ ਜਾਂ ਸਿਰ ਤੇ ਕਾਲੇ ਰੁਮਾਲ ਜ਼ਰੂਰ ਬੰਨ੍ਹ ਕੇ ਆਇਓ। ਅਸੀਂ ਇਹ ਤੁਹਾਨੂੰ ਮੈਸੇਜ ਦਿੰਦੇ ਆ ਮੇਰੇ ਭਾਈਓ, ਜੇ ਹੁਣ ਨਾ ਜਾਗੇ ਫਿਰ ਅਲਹਮਦੁਲਿਲਾ ਆਉਣ ਵਾਲੀਆਂ ਨਸਲਾਂ ਆਪਾਂ ਨੂੰ ਬੋਲਣਗੀਆਂ। ਮੈਂ ਤੁਹਾਨੂੰ ਗੁ- ਗੁਜ਼ਾਰਿਸ਼ ਔਰ ਰਿਕੁਐਸਟ ਕਰਦਾ, ਗਿਆਰਾਂ ਤਰੀਕ ਨੂੰ ਪੂਰੇ ਪੰਜਾਬ ਦੇ ਮੁਸਲਮਾਨਾਂ ਨੂੰ, ਪਿੰਡ ਵਾਲਿਆਂ ਨੂੰ, ਸ਼ਹਿਰ ਵਾਲਿਆਂ ਨੂੰ ਔਰ ਮਲੇਰਕੋਟਲੇ ਵਾਲਿਆਂ ਨੂੰ ਔਰ ਦੋ ਵਜੇ ਤੋਂ ਲੈ ਕੇ ਔਰ ਅਸਰ ਦੀ ਨਮਾਜ਼ ਤੱਕ ਸਾਰਾ ਮਲੇਰਕੋਟਲਾ ਆਏ ਹੋਣਾ ਚਾਹੀਦਾ, ਜਿਵੇਂ ਲਾਕਡਾਊਨ ਦੇ ਦੌਰਾਨ ਸਾਰਾ ਮਲੇਰਕੋਟਲਾ, ਸਾਰਾ ਪੰਜਾਬ ਬੰਦ ਹੁੰਦਾ ਥਾ। ਅਸੀਂ ਰਿਕੁਐਸਟ ਔਰ ਗੁਜ਼ਾਰਿਸ਼ ਕਰਦੇ ਹਾਂ, ਜ਼ਰੂਰ ਪਹੁੰਚਿਓ ਇਨਸ਼ਾਅੱਲਾ, ਤਾਂ ਕਿ ਤੁਹਾਡਾ ਮੈਸੇਜ ਸੈਂਟਰ ਸਰਕਾਰ ਦੇ ਵਿੱਚ ਮੋਦੀ ਸਰਕਾਰ ਔਰ ਅਮਿਤ ਸ਼ਾਹ ਔਰ ਸੁਪਰੀਮ ਕੋਰਟ ਦੇ ਜੱਜ ਉਹ ਮਜਬੂਰ ਔਰ ਬੇਬਸ ਹੋ ਜਾਣ ਵੀ ਇਹ ਕਾਨੂੰਨ ਸਾਨੇ ਗਲਤ ਕੰਮ ਕੀਤਾ ਔਰ ਮੁਸਲਮਾਨਾਂ ਨਾਲ ਘੱਟ ਹੋਏ ਘੱਟ ਘੱਟ ਸਾਨੇ ਉਹਨਾਂ ਨਾਲ ਨਜਾਇਜ਼ ਕੀਤੀ ਆ ਔਰ ਘੱਟ ਘੱਟ ਗਿਣਤੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਇਸ ਕਰਕੇ ਅਸੀਂ ਇਹ ਕਾਨੂੰਨ ਨੂੰ ਵਾਪਸ ਲੈਣਾ ਚਾਹੁੰਦੇ ਹਾਂ। ਅਸੀਂ ਸਰਦਾਰ ਵੀਰਾਂ ਨੂੰ ਵੀ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਬੈਠੇ ਨੇ, ਅਸੀਂ ਉਹਨਾਂ ਨੂੰ ਵੀ ਸਾਰੇ ਜਥੇਬੰਦੀਆਂ ਨੂੰ ਰਿਕੁਐਸਟ ਔਰ ਗੁਜ਼ਾਰਿਸ਼ ਕਰਦੇ ਹਾਂ, ਭਾਈ ਤੁਸੀਂ ਵੀ ਸਾਡਾ ਸਾਥ ਦਿਓ। ਇਨਸ਼ਾਅੱਲਾ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਤੁਹਾਡੇ ਤੇ ਕੋਈ ਮੁਸੀਬਤ ਆਉਂਦੀ ਆ, ਅਸੀਂ ਵੀ ਤੁਹਾਡੇ ਨਾਲ ਇਨਸ਼ਾਅੱਲਾ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਹਾਂ। ਅਸਲਾਮ ਅਲੈਕੁਮ।
ਇਹਦੇ 'ਚ ਇੱਕ ਜ਼ਰੂਰ ਉਹ ਕਰ ਦਿਓ, ਮੈਂਸ਼ਨ ਕਰ ਦਿਓ ਕਿ ਅਹ, ਸਾਰਿਆਂ ਨੇ ਇੱਥੇ ਇੱਕ ਮੁਤਫਿਕਾ ਫੈਸਲਾ ਲਿਆ ਹੈ ਕਿ ਇਨਸ਼ਾਅੱਲਾ ਜੁਮੇ ਦੀ ਨਮਾਜ਼ ਤੋਂ ਬਾਅਦ, ਜੁਮੇ ਤੱਕ ਬਾਜ਼ਾਰ ਚਾਹੇ ਖੁੱਲੇ ਰਹਿਣ, ਮਗਰ ਜੁਮੇ ਦੀ ਨਮਾਜ਼ ਤੋਂ ਬਾਅਦ ਸਾਰਾ ਮਲੇਰਕੋਟਲਾ ਇਨਸ਼ਾਅੱਲਾ ਬੰਦ ਰਹੂਗਾ। ਇੱਕ ਵਜੇ ਤੋਂ ਬਾਅਦ ਇਨਸ਼ਾਅੱਲਾ ਤਾਲਾ ਸਾਰਾ ਮਲੇਰਕੋਟਲਾ ਇਨਸ਼ਾਅੱਲਾ ਬੰਦ ਰਹੂਗਾ। ਔਰ ਸਾਰਿਆਂ ਨੂੰ ਗੁਜ਼ਾਰਿਸ਼ ਕਰਦੇ ਹਾਂ ਅਸੀਂ, ਕਿਉਂਕਿ ਜੇ ਹੁਣ ਵੀ ਅਸੀਂ ਵਕਤ ਨਾ ਕੱਢ ਸਕੇ, ਆਪਣੇ ਕਾਰੋਬਾਰ ਅਸੀਂ ਨਾ ਬੰਦ ਕਰ ਸਕੇ ਔਰ ਉੱਪਰ ਤੱਕ ਆਵਾਜ਼ ਨਾ ਪਹੁੰਚਾ ਸਕੇ, ਜ਼ੋਹਰ ਤੋਂ ਲੈ ਕੇ ਸ਼ਾਮ ਤੱਕ ਇਨਸ਼ਾਅੱਲਾ ਤਾਲਾ ਸਾਰਾ ਜਿਹੜਾ ਅ, ਮਲੇਰਕੋਟਲਾ ਉਹਦੇ ਬੰਦ ਦੀ ਵੀ ਕਾਲ ਹੈ ਸਾਰੀਆਂ ਜਥੇਬੰਦੀਆਂ ਵੱਲੋਂ, ਮੁਸਲਿਮ ਜਥੇਬੰਦੀਆਂ, ਸਾਰੇ ਉਲਮਾ ਹਜ਼ਰਾਤ। ਜਜ਼ਾਕੱਲਾਹ। ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ।